ਲਿਆਈ ਦੁੱਧ ਜੀ?
ਹਾਂਜੀ, ਲਿਆਂਦਾ ਜੀ।
ਇਹ ਐਡਾ ਖਟੋਰੂ ਕਟਾਰੀ ਕਿਵੇਂ ਕਰੀ? ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਲਓ ਜੀ, ਤੇ ਕਰਤੀ ਆ ਸੁਬਹ ਸੁਬਹ ਬਲੌਗ ਦੀ ਸਟਾਰਟਿੰਗ। ਤੇ ਆਪਾਂ ਪਏ ਆ ਕੋਠੇ ਤੇ। ਆਏ ਹਾਏ, ਦਿਖਦਾ ਹੀ ਨਹੀਂ ਕੁਛ ਓਏ, ਅੰਨ੍ਹਾ ਹੀ ਕਰਤਾ ਸੂਰਜ ਦੇ ਸਾਹਮਣੇ। ਲਓ ਜੀ, ਤੇ ਤਾਂ ਵੀਡੀਓ ਕਰਕੇ ਨਹੀਂ ਸੀ ਅਪਲੋਡ ਆਪਾਂ। ਤੇ ਹੁਣ ਆਪਾਂ 10, 10:30 ਹੋ ਗਏ, ਰੋਟੀ ਪਾਣੀ ਖਾਂਦੇ ਆ। ਰੋਟੀ ਪਾਣੀ ਖਾ ਕੇ ਤੇ ਫਿਰ ਚੱਲਦੇ ਨੀਰਾ ਚਾਰਾ ਵੱਢਣ ਖੇਤ। ਤੇ ਫਿਰ ਕੋਈ ਬਾਕੀ ਹੋਰ ਕੰਮ ਛੇੜਦੇ ਆ ਕੋਈ ਮਾੜਾ ਮੋਟਾ। ਬਾਕੀ ਘਰ ਨੀਰਾ ਚਾਰਾ ਵੱਢ ਲਈਏ, ਰੋਟੀ ਰਾਟੀ ਖਾ ਲਈਏ ਤੇ ਫਿਰ ਵੇਹਨੇ ਆ, ਮਨਪ੍ਰੀਤ ਨੂੰ ਪੁੱਛਦੇ ਆ ਕੀ ਕਰਨਾ ਅੱਜ ਨਾ। ਤੇ ਚਲੋ ਕੋਈ ਗੱਲ ਨਹੀਂ, ਵੇਹਨੇ ਆ ਕੀ ਬਣਦਾ ਤੇ ਬਣੇ ਰਹੋ ਬਲੌਗ ਨਾਲ। ਯਾ ਯਾ। ਲਓ ਜੀ, ਤੇ ਆ ਗਏ ਆਪਾਂ ਹੁਣ ਖੇਤ। ਖੇਤ ਵੱਢਣ ਆਏ ਆ ਪੱਠੇ। ਪੱਠੇ ਪੁੱਠੇ ਕਾਟ ਲਈਏ ਕੇਰਾਂ, ਕਣਕ ਕੁਣਕ ਤੇ ਮਾਰ ਲਈ ਗੇੜਾ, ਠੀਕ ਹੈ, ਨਿਗਾਹ ਨੁਗਾ ਮਾਰੇ ਚਾਰ ਚੁਫੇਰੇ। ਤੇ ਬਸ ਨੀਰਾ ਹੀ ਕਾਟਣਾ ਹੈ। 10-15 ਮਿੰਟ ਲੱਗਣਗੇ ਨੀਰਾ ਵੱਢਣ ਤੇ। ਨੀਰਾ ਚਾਰਾ ਵੱਢ ਕੇ ਤੇ ਫਿਰ ਵੇਖਾਂਗੇ, ਗਾਂਹ ਵਾਲੇ ਖੇਤ ਚੱਲੇ ਆਵਾਂਗੇ ਹਨਾ। 100% ਤੇ ਬਾਕੀ 50-50 ਚਾਂਸ ਹੈ, ਕੋਈ ਐਡਾ ਜ਼ਿਆਦਾ ਪੱਕਾ ਪਤਾ ਨਹੀਂ ਅਜੇ। ਤੇ ਬਾਕੀ ਨੀਰਾ ਵੱਢੀਏ ਕੇਰਾਂ ਸਭ ਤੋਂ ਪਹਿਲਾਂ ਤੇ ਓਕੇ ਰਿਪੋਰਟ ਹੈ ਤੇ ਫਿਰ ਕਰਦੇ ਹੁਣ ਸ਼ੇਅਰ ਆਪਾਂ ਜੀ। ਤੇ ਨੀਰਾ ਲਿਆ ਵੱਢ ਤੇ ਗੱਡੀ 'ਚ ਕਰ ਲਿਆ ਲੋਡ ਆਪਣੀ 'ਚ। ਤੇ ਹੁਣ ਚੱਲਦੇ ਆਂ ਘਰੇ ਤੇ ਵੇਹਨੇ ਚੱਲ ਕੇ ਆਪਣੇ ਪਿੰਜਰੇ ਦੀ ਸਾਫ਼ ਸਫਾਈ ਕਰਦੇ ਆਂ ਕਬੂਤਰਾਂ ਵਾਲੇ ਦੀ, ਹੋ ਸਕਿਆ ਤਾਂ। ਸਾਹ ਚੜ੍ਹ ਗਿਆ। ਚਲੋ ਚੱਲੀਏ ਘਰੇ ਤੇ ਚੱਲ ਕੇ ਵੇਹਨੇ, ਪਰ ਸਾਫ਼ ਸਫਾਈ ਕਰ ਹੀ ਦਿੰਦੇ ਨੇ ਯਾਰ, ਵਿਹਲੇ 10 ਮਿੰਟ, ਫਿਰ ਨਹਾ ਕੇ ਚੱਲਾਂਗੇ ਮਨਪ੍ਰੀਤ ਕੋਲੇ। ਚਲੋ ਚੱਲੀਏ ਬਾਬਿਓ, ਹਾਂ ਚਲੋ ਜੀ। ਆ ਗਏ ਖੇਤੋਂ ਤੇ ਹੁਣ ਕਰਦੇ ਆਪਣੇ ਖੁੱਡੇ ਦੀ ਸਾਫ਼ ਸਫਾਈ। ਚਲੋ ਫਿਰ ਚੱਲੀਏ, ਪਾਣੀ ਪੂਣੀ ਪੀ ਲਿਆ ਜੀ। ਚਲੋ ਖੁੱਡੇ ਦੀ ਸਾਫ਼ ਸਫਾਈ ਕਰੀਏ ਆਪਾਂ ਤੇ ਦਿਖਾਉਣੇ ਹੁਣ ਚੱਲ ਕੇ ਕੀ ਹਿਸਾਬ ਕਿਤਾਬ ਹੈ। ਚਲੋ ਜੀ। ਤੇ ਆਹ ਸਭ ਤੋਂ ਪਹਿਲਾਂ ਅੰਡਾ ਕਿਹਦਾ ਪਿਆ, ਕਿਹੜੇ ਜਾਨਵਰ ਦਾ ਹੈ? ਆਏ ਹਾਏ, ਆਹ ਅੰਡਾ ਕਿਹਦਾ ਪਿਆ ਹੈ? ਹੈਂ? ਵਿੱਚ ਬੱਚਾ ਬਣਿਆ ਕਿ ਕਿਵੇਂ ਕੁਛ ਯਾਰ? ਹੈਂ? ਫੋਕਾ ਅੰਡਾ ਜੇ ਫੁੱਟ ਗਿਆ, ਮਸਕਾਟ ਪਿਆ ਵੱਜੂਗਾ ਇੱਧਰ। ਹਾਂ, ਲਾ ਲਏ ਆਂਡੇ ਆਪਣੀ ਗੁਲਾਬੋ ਨੇ। ਤੇ ਇੱਧਰ ਆਪਣੇ ਉਹ ਕੱਢੀ ਪਈ ਇੱਕ, ਉਹ ਜੋੜੀ ਪਰੇ ਕਿਹੜੀ ਲੱਗੀ ਯਾਰ ਉਹ ਵਾਲੀ, ਉਹ ਚੀਜ਼ ਤੱਕ ਨਹੀਂ ਹੈ ਮੈਨੂੰ। ਚਲੋ ਕੋਈ ਗੱਲ ਨਹੀਂ, ਕੇਰਾਂ ਸਭ ਤੋਂ ਪਹਿਲਾਂ ਸਾਫ਼ ਸਫਾਈ ਕਰੀਏ ਖੁੱਡੇ ਦੀ ਆਪਣੀ ਨਾ, ਤੇ ਬਾਕੀ ਫਿਰ ਦਿਖਾਉਣੇ ਤੁਹਾਨੂੰ ਕੱਲਾ ਕੱਲਾ ਬੱਚਾ ਚੱਕ ਕੇ, ਤੁਹਾਨੂੰ ਉਹ ਬੱਚੇ ਦਾ ਸ਼ੌਕ ਵੀ ਕਰਾਵਾਂਗੇ। ਕੀ ਆ ਭੈਣ ਦੇ ਤੁੰਬੇ ਦੇ ਨਾਲ। ਚਲੋ ਅੱਬ ਕੋਈ ਗੱਲ ਨਹੀਂ, ਤੇ ਵੇਹਨੇ ਜੀ। ਤੇ ਹੋ ਗਈ ਆਪਣੇ ਖੁੱਡੇ ਦੀ ਸਾਫ਼ ਸਫਾਈ, ਓਕੇ ਰਿਪੋਰਟ। ਲੋ ਭਾਈ, ਕਰੋ ਚੈੱਕ, ਠੀਕ ਹੈ।
ਜੋੜੀਆਂ ਆਪਣਾ ਅੰਡੇ ਲਾਈ ਪਈਆਂ, ਇੱਕ ਤੈਨ ਵਾਲਾ ਗੋਲੀ ਨੇ, ਇੱਕ ਉਹ ਸਾਹਮਣੇ ਉਹ ਲਾਈ ਪਈ ਨਵੀਂ ਜੋੜੀ, ਇੱਕ ਜੋੜੀ ਉਹ ਲਾਈ ਪਈ ਆ ਤੇ ਆਹ ਜੋੜੀ ਬੱਚੇ ਕੱਢੀ ਪਈ ਆਪਣੇ, ਉਹ ਸਾਹਮਣੇ ਦੋ, ਇੱਕ ਤਾਂ ਆਹ ਬੈਠਾ ਬੱਚਾ, ਇੱਕ ਉਹ ਬੈਠਾ ਨਾਲ ਉਹਦੇ, ਠੀਕ ਹੈ। ਤੇ ਚਲੋ ਫਿਰ ਹੁਣ ਖੁੱਡੇ ਸਾਫ ਸਫਾਈ ਹੋ ਗਈ, ਹੁਣ ਆਪ ਨਹਾ ਨੂਹ ਲਈਏ ਨਾ ਤੇ ਰੱਖ ਲਈਏ ਪਾਣੀ ਪੂਣੀ, ਦਾਣੇ ਪਾਣੀ, ਤੇ ਚਲੋ ਫਿਰ ਨਹਾਈਏ ਜੀ। ਤੇ ਆ ਗਏ ਕਹਿੰਦੇ ਇੱਥੇ ਮਨਪ੍ਰੀਤ ਕੋਲੇ। ਮਨਪ੍ਰੀਤ ਹੈ ਨਹੀਂ, ਪਹਿਲਾਂ ਇੱਥੇ ਗਈ ਸੀ, ਪਹਿਲਾਂ ਬਾਲ ਲੱਗੀ, ਥੋੜਾ ਕੰਮ ਸੀ ਯਾਰ, ਉਹ ਤਵੀਆਂ ਤੁਵੀਆਂ ਥੋੜਾ ਸਮਾਨ ਜਿਹਾ ਲੈ ਕੇ ਲੋਹੇ ਵਾਲਾ। ਤੇ ਹੁਣ ਉਹ ਤਾਂ ਥੋੜਾ ਮੈਂ ਘਰੇ ਜਾ ਵੜਿਆ ਸੀ, ਇੰਨੇ ਉੱਥੇ ਜਾ ਵੜਿਆ, ਥੋੜਾ ਕੰਮ ਰਿਸ਼ਤੇਦਾਰੀ ਚ ਉਹਦੇ ਚ ਹਨਾ। ਤੇ ਮੈਂ ਜਾਂਦਾ ਮੀਤੇ ਮਿਸਤਰੀ ਕੋਲੇ, ਜੇ ਆ ਗਿਆ ਤੇ ਮੰਡੀਓਂ ਉਹ, ਤੇ ਵੇਹਨੇ ਆ ਤਵੀਆਂ ਦਾ ਕੰਮ ਆਪਣਾ ਕਰਿਆ ਕਿ ਨਹੀਂ ਕਰਿਆ ਉਹਨੇ। ਤੇ ਚਲੋ ਫਿਰ ਚੱਲੀਏ, ਇੰਨੇ ਮਨਪ੍ਰੀਤ ਆਜੂ ਅੱਧੇ ਘੰਟੇ ਨੂੰ ਘੰਟੇ ਤੱਕ, ਤੇ ਫਿਰ ਇੱਥੇ ਆਵਾਂਗੇ। ਕਿ ਮਤਲਬ ਟਰੇਆਂ ਟਰੂਆਂ ਬਾਹਰ ਕੱਢ ਕੇ ਦਾਣੇ ਦੂਣੇ ਤਾਂ ਆ ਕੇ ਪਾਵਾਂਗੇ, ਫੇਰ ਵੇਖਾਂਗੇ ਨਾ। ਤੇ ਚਲੋ ਫਿਰ ਚੱਲੀਏ ਤੇ ਚੱਲ ਕੇ ਦਿਖਾਉਣੇ ਤੁਹਾਨੂੰ। ਨਹੀਂ ਮੀਤਾ ਮਿਸਤਰੀ ਯਾਰ, ਜਾ ਆਇਆ ਉਹਦੇ ਕੋਲ ਮੈਂ, ਉਹਦਾ ਫਿਰਦਾ ਸਰਸੇ ਸੁਰਸੇ ਕੰਨੀ। ਫਿਰ ਹੁਣ ਮੈਂ ਚੱਲ ਇੱਥੇ ਹੀ ਪੈਣਾ, ਚੱਲ ਬਚੀ ਨੂੰ ਫੋਨ ਲਾ ਲੈਨੇ ਆ। ਉਹ ਮੈਨੂੰ ਲੱਗ ਗਿਆ ਟਿਊਸ਼ਨ ਕੀ ਆ ਗਿਆ, ਮਤਲਬ ਪੜ੍ਹ ਪੁੜ ਕੇ, ਪੜ੍ਹਨ ਨਾਲ ਤਾਂ ਮਤਲਬ ਇਸੇ ਹੀ ਆ, ਉਹ ਗੇੜੇ ਸ਼ੇੜੇ ਮਾਰਨੀ ਹੋਊ ਕਿਸੇ ਪਾਸੇ। ਤੇ ਚਲੋ ਉਹਨੂੰ ਫੋਨ ਲਾ ਲੈਨੇ ਆ ਤੇ ਸੱਦ ਲੈਨੇ ਆ ਉਹਨੂੰ ਵੀ ਆ ਜਾ, ਬਹਿੰਦੇ ਆ। ਹਾਂਜੀ ਬਾਬਿਓ, ਲਓ ਜੀ, ਇਹ ਕਰਦੇ ਆ ਵਲੌਗ ਆਪਾਂ ਅਗਲੇ ਦਿਨ ਸ਼ੂਟ, ਕਿਉਂਕਿ ਕੱਲ ਬਚੀ 5 ਮਿੰਟ ਦਾ ਬਣਾ ਲਿਆ ਸੀਗਾ। ਅੱਛਾ। ਤੇ ਮੁੜ ਕੇ ਮੈਂ ਪੰਜਾਂ ਨਾਲ ਗੱਲ ਨਹੀਂ ਬਣਨੀ।
ਇਕੱਠਾ ਹੀ ਪੰਜਾਂ ਦਾ?
ਇਕੱਠਾ ਹੀ ਬਣਿਆ ਨਹੀਂ ਸਾਰਾ ਦਿਨ, ਫਿਰ ਇਹ ਤਾਂ ਉੱਥੇ ਜਾ ਵੜਿਆ ਕੰਮ ਧੰਦੇ ਤੇ ਮੈਂ ਫਿਰ ਪਿਆ ਰਿਹਾ ਸਾਰਾ ਦਿਨ। ਤੇ ਹੁਣ ਚੱਲਦੇ ਆ ਬਈ ਆਪਾਂ ਡੇਅਰੀ ਤੇ, ਦੁੱਧ ਵਾਲੀ ਤੇ, ਤੇ ਕਬੂਤਰਾਂ ਨੂੰ ਦੇਣਾ ਦੁੱਧ, ਹਨਾ ਬਈ? ਹਾਂਜੀ। ਦੇਸੀ ਗਾਂ ਦੁੱਧ ਦੇਣਾ ਤੇ ਲੈ ਕੇ ਮੈਂ ਅੱਧਾ ਕਿਲੋ ਦੁੱਧ ਦੇਸੀ ਗਾਂ ਦਾ 15 ml ਕਬੂਤਰ ਨੂੰ। ਤੇ ਹੁਣ ਮੈਂ ਤੇ ਮੇਰਾ my friend, ਦੂਜਾ ਮੇਰਾ ਪੁੱਤ, ਬਚੀ ਮੇਰਾ ਮੁੰਡਾ, ਅਸੀਂ ਜਾਂਦੇ ਹੈਗੇ। ਤੇ ਲੋ ਗਾਇਸ, ਅਸੀਂ ਚੱਲੇ ਆ ਡੇਅਰੀ ਤੇ, ਤੇ ਦੁੱਧ ਲਿਆਉਣੇ ਆ ਤੇ ਦੁੱਧ ਦਿੰਨੇ ਆ ਤੇ ਤੁਹਾਨੂੰ ਦਿਖਾਉਣੇ ਆ ਫਿਰ, ਹਨਾ ਬਾਜੀ? ਸਹੀ ਗੱਲ ਹੈ ਨਾ ਜੀ ਮੇਰੀ? ਹਾਂਜੀ। ਗਲਤ ਤਾਂ ਕੁਛ ਨਹੀਂ?
100 ਰੁਪਿਆ।
ਠੀਕ ਹੈ ਜੀ। ਲਓ ਜੀ, ਡੋਲੀ ਲਿਆਉਣੀ ਭੁੱਲ ਗਏ ਤੇ ਲਿਫਾਫੇ ਦੁੱਧ ਪਾ ਲਿਆ। ਹੁਣ ਦੀਂਹਦਾ, ਇੱਕ ਮਿੰਟ ਦਿਖਾ ਦਈਏ ਮਾੜਾ ਜਿਹਾ। ਦੀਂਹਦਾ ਨਹੀਂ, ਇੱਕ ਮਿੰਟ ਯਾਰ, ਇਹ ਆਹ ਲੱਗਿਆ ਦੁੱਧ ਨਾ, ਇਹ ਲਗਭਗ ਅੱਧਾ ਕਿਲੋ ਤੋਂ ਉੱਤੇ ਹੈ, ਮਤਲਬ ਹੋਊਗਾ 600, 650 ਗ੍ਰਾਮ ਹੈ ਨਾ, ਇੱਥੇ ਜੇ ਕੁਛ ਆ ਰਹੇ। ਦੁੱਧ ਲੈ ਲਿਆ, 40 ਰੁਪਏ ਕਿਲੋ ਦੁੱਧ ਸੀਗਾ ਵੀ ਹਨਾ, ਤੇ ਇਹ ਵੀ ਇਕੱਠਾ ਉਹਨੇ 20 ਦਾ ਪਾਤਾ ਸਾਨੂੰ। ਤੇ ਹੁਣ ਬਾਕੀ ਸਾਨੂੰ ਪਤਾ ਦੋਨਾਂ ਨੂੰ ਨਹੀਂ ਵੀ ਕੀ ਕੰਮ ਹੁੰਦਾ ਇਹ। ਉਹ ਜਾ ਕੇ ਮਨਪ੍ਰੀਤ ਨੂੰ ਪੁੱਛਾਂਗੇ, ਦੱਸ ਵੀ ਕੀ ਕੰਮ ਕਰਦਾ ਦੁੱਧ ਨਾਲ।
ਕਬੂਤਰਾਂ ਨੂੰ ਦੇਣਾ।
ਨਹੀਂ, ਦੇਣਾ ਕਬੂਤਰਾਂ ਨੂੰ ਆ, ਪਰ ਕੰਮ ਦਾ ਨਹੀਂ ਪਤਾ ਕੀ ਕਰਦਾ ਉਹਨਾਂ। ਕੰਮ ਕਰਦਾ ਹੈ, ਕੂਲੇ ਕਰਦਾ ਕਬੂਤਰ ਬਸ ਬਈ। ਕੂਲੇ ਕਰਦਾ ਕਬੂਤਰ। ਚਲੋ ਜੀ, ਚੱਲਦੇ ਆਂ। ਬਸ ਧਿਆਨ ਨਾਲ ਚੱਲ। ਪਹਿਲਾਂ ਹੁਣ ਆ ਗਈ ਇੱਧਰ, ਚੱਲ।
ਮੈਨੂੰ ਤਾਂ ਹਾਸੀ ਨਹੀਂ, ਮੇਰੇ ਕੋਲ ਦੋ ਦੋ ਕੈਮਰੇ ਹੋਏ ਪਏ।
ਬਈ ਯਾਰ, ਜ਼ਰੂਰੀ ਹੈ ਕੈਮਰੇ।
ਲੱਗੀ ਜਾਂਦੀ ਹੈ।
ਦਾਣੇ ਪਾ ਦਈਏ।
ਆਇਓ, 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 ਆਇਓ।
ਹਾਏ, ਦੁੱਧ ਘਰ ਰੱਖਿਆ ਤੂੰ?
ਹੈਂ?
ਦੁੱਧ ਘਰ ਰੱਖਿਆ?
ਬਈ ਦੁੱਧ ਘਰੇ ਤੱਤਾ ਹੋਈ।
ਕੀ ਪ੍ਰੋਸੀਜਰ ਕਰਨਾ ਕੀ ਦੁੱਧ ਦਾ ਤੂੰ?
ਬਈ ਕਰਨਾ ਕੀ ਹੁੰਦਾ ਹੈਗਾ ਵੀ ਤੁਸੀਂ ਲਿਆਂਦਾ ਜਿਵੇਂ ਦੁੱਧ, ਅੱਧਾ ਕਿਲੋ ਦੁੱਧ ਹੋ ਗਿਆ। ਹਾਂ। ਤੇ ਵਿੱਚ ਹਿਸਾਬ ਜੇ ਦਾ ਫੱਟੀ ਮਾਰ ਮੈਂ ਚਮਚਾ ਹਲਦੀ ਦਾ ਪਾ ਲਿਆ। ਅੱਛਾ। ਤੇ ਉਹਨੇ ਇੱਕ ਉਬਾਲਾ ਦਵਾਉਣਾ ਬਸ ਉਹਨੂੰ।
ਕਾੜਾ?
ਹਾਂ, ਇੱਕ ਨਹੀਂ, ਕਾੜਨਾ ਨਹੀਂ, ਇੱਕ ਉਬਾਲਾ ਇਹ ਦਵਾਉਣਾ ਬਸ।
ਵੀ ਇੱਕ ਵਾਰੀ ਉਬਾਲ ਕੇ ਜੀ ਬਸ।
ਇੱਕ ਵਾਰੀ ਉਬਾਲ ਕੇ ਥੱਲੇ ਬਹਾ ਕੇ ਠੰਡਾ ਕਰਕੇ ਉਹਨੂੰ, ਜਦੋਂ ਠੰਡਾ ਹੋ ਗਿਆ, ਕੋਸਾ ਹੋ ਗਿਆ, ਤੇ 15 15 ml ਸਾਰਿਆਂ ਨੂੰ ਛੱਡ ਦੇਣਾ ਦਾਣਿਆਂ ਦੇ ਉੱਦੀ।
ਅੱਛਾ। ਬਸ ਠੀਕ ਹੈ, ਉੱਤੋਂ ਦੀ।
ਮੈਂ ਨਹੀਂ ਪਾਸੇ ਹਾਂ ਵਿੱਚ ਆਉਂਦਾ
ਜਿਵੇਂ ਹੈਂ, ਨਹੀਂ ਨਹੀਂ, ਵਿੱਚ
ਠੀਕ ਹੈ ਜੀ।
ਵਿੱਚ
ਨਾ ਆਏ ਨਾ ਕਰ ਯਾਰ।
ਹਾਂਜੀ ਹਾਂਜੀ।
ਤੇ ਜਦੋਂ ਮੰਨ ਕੇ ਚੱਲ ਵੀ ਹੁਣ ਪਹਿਲਾਂ ਪਾਣੀ ਪਾਤਾ, ਹੁਣ ਦਾਣੇ ਰੱਖਤੇ, ਜਦੋਂ ਦਾਣਾ ਪਾਣੀ ਖਾ ਪੀ ਕੇ ਫੱਟੀਆਂ ਤੇ ਬਹਿ ਗਏ,
ਹੂੰ।
ਫਰੈਸ਼ ਹੋ ਕੇ ਬਹਿ ਗਏ।
ਅੱਛਾ।
ਬਹਿ ਗਏ ਆਦਾ ਟੇਕੇ ਰਾਤ ਨੂੰ ਹੱਥ ਨੇ 8 7-8 ਵਜੇ, ਤੇ ਬਸ ਉਦੋਂ ਉਹਦੀ 15 15 ml ਦੁੱਧ ਦੇ ਕੇ ਤੇ ਬਸ ਰਲਾ ਦੇਣੀ ਹੈ, ਠੀਕ ਹੈ ਕਿ ਨਹੀਂ?
ਹਾਂ। ਹੂੰ ਹੂੰ। ਅੱਛਾ ਵੀ ਹੁਣ।
ਹਾਂ, ਤਾਂ ਕਰਕੇ ਤੇ ਆਜੋ ਦੂਜੇ ਖੁੱਡੇ ਵੀ ਰੱਖ ਨਾਲ ਦੀ ਨਾਲ। ਹਾਂਜੀ, ਗੱਲਾਂ ਘੱਟ ਕੰਮ ਜ਼ਿਆਦੇ।
ਹਾਂਜੀ ਹਾਂਜੀ।
ਤੇ ਤੇਰੀ ਭੈਣ ਵਿੱਚ ਵੱਜ ਗਈ। ਆਇਓ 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 ਪੁੱਤ।
ਆਇਓ। ਲਓ ਜੀ।
ਓਕੇ ਜੀ, ਰਿਪੋਰਟ ਆ ਗਈ ਜੀ ਬੱਚਿਆਂ ਵਾਲੇ ਪਾਸੇ।
ਲਓ ਜੀ ਬੱਚਿਆਂ ਵਾਲੇ ਪਾਸੇ।
ਹਾਂਜੀ।
ਆਇਓ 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 ਪੁੱਤ, ਆਇਓ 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 ਬੇਟਾ।
ਉੱਤੋਂ ਹੀ
ਓਕੇ ਹੋ
ਓਕੇ ਜੀ।
ਢਪਾਊਂਗਾ।
ਗਈ ਰਿਪੋਰਟ।
ਠੀਕ ਹੈ, ਲਓ ਜੀ।
ਆ ਗਈ ਜੀ ਖੁੱਡਾ ਨੰਬਰ 4 ਚ, ਠੀਕ ਹੈ ਕਿ ਨਹੀਂ? ਤੇ ਇੱਧਰ ਵੀ ਰੱਖ ਦੇ ਦਾਣੇ। ਆਇਓ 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 ਬੇਟਾ,
ਓਕੇ ਜੀ। ਆ ਕੇ ਬੈਠਕ ਵਾਲੇ ਪਾਸੇ।
ਵੱਧ ਬੋਲਦਾ ਓਏ, ਆਏ ਨਹੀਂ
ਆ ਗਏ ਜੀ, ਆ ਗਏ,
ਹਾਂ,
ਲੱਗਣਾ।
ਆ ਗਏ ਬੈਠ ਵਾਲੇ ਪਾਸੇ, ਠੀਕ ਹੈ ਕਿ ਨਹੀਂ?
ਤੂੰ ਡੈਡੀ ਮੂਹਰੇ ਬੋਲਦਾ ਐ। ਲੋ ਚਲੋ।
ਬੈਠਕਾਂ ਨੂੰ ਵੀ ਰੱਖ ਦੇ ਤੇ ਓਕੇ ਵਾਲਾ ਰਿਪੋਰਟ।
ਹਾਂਜੀ, ਰੱਖ ਦਿਓ ਜੀ। ਓਕੇ ਜੀ। ਲਿਆਈ ਦੁੱਧ ਜੀ?
ਹਾਂਜੀ, ਲਿਆਂਦਾ ਜੀ।
ਇਹ ਐਡਾ ਖਟੋਰੂ ਕਟਾਰੀ ਕਿਵੇਂ ਕਰੀ? ਨਹੀਂ, ਖਟੋਰੀ ਕਿਵੇਂ ਬਣੀ ਵੀ?
ਇਹ ਚੱਕਰ ਕੀ ਹੋ ਗਿਆ ਤੈਨੂੰ ਮੈਂ ਨਾ ਹੈ ਉਹ ਤਾਂ ਵੀ ਲਾਵਾਂ, ਕੋਈ ਗੱਲ ਨਹੀਂ।
ਉਹ ਤਾਂ ਹੀ ਲਾਉਣਾ ਆਪਣੇ ਵਾਲ ਤੇ ਆਪਣੇ
ਇਹ ਗੱਲ ਕੀ ਹੋ ਗਈ ਯਾਰ ਵੀ ਥੋੜਾ ਜਿਹਾ ਨਾ ਪਹਿਲਾਂ ਤਾਂ ਵਧੀਆ ਹੌਸਲਾ ਆਇਆ ਸੀਗਾ ਮੈਨੂੰ, ਤੇ ਜਦੋਂ ਦਾ ਆਹ ਵੇਖਾ ਖੱਟਾ ਆ, ਮੈਂ ਚਿੱਟਾ ਚਿੱਟਾ ਆਇਆ ਤਾਂ ਮੈਨੂੰ ਲੱਗਾ ਬਹੁਤ ਚੰਗਾ, ਤੇ ਜਦੋਂ ਦਾ ਵੇਖਾ ਖੱਟਾ ਹੋ ਗਿਆ ਤਾਂ ਉਦੋਂ ਮੈਨੂੰ ਡਰ ਹੀ ਲੱਗੀ ਜਾਂਦਾ।
ਹੂੰ। ਹਾਂ। ਹੂੰ। ਇਹ ਹਲਦੀ ਥੋੜੀ ਹਲਦੀ ਵੱਧ ਆ, ਹੋਰ ਕੋਈ ਚੱਕਰ ਨਹੀਂ ਦਾ।
ਮੈਂ ਚੱਕਰ ਸਾ ਕੀ ਹੋ ਗਿਆ ਬਾਬੇ ਸੁਣੋ, ਮੈਂ ਕੀ ਗੱਲ ਆ ਬਾਈ, ਹਲਦੀ ਵੱਧ ਪੈ ਗਈ ਯਾਰ, ਠੀਕ ਹੈ ਕਿ ਨਹੀਂ?
ਹੂੰ। ਬਸ ਹੋਰ ਕੋਈ ਚੱਕਰ ਨਹੀਂ।
ਹਲਦੀ ਤੁਸੀਂ ਜਮਾਂ ਘੱਟ ਪਾਉਣੀ ਹੈ, ਕਹਿਣ ਦਾ ਭਾਵ ਅੱਧਾ ਕਿਲੋ ਦੁੱਧ 'ਚ ਤੇ ਚਮਚੇ ਦਾ ਚੌਥਾ ਹਿੱਸਾ, ਸਹੀ ਹੈ?
ਚੌਥਾ ਜਾਂ ਤੀਜਾ ਚੌਥਾ ਕਦੀ ਮੰਨ।
ਚੌਥਾ ਹਿੱਸਾ, ਚਮਚੇ ਦਾ ਚੌਥਾ ਹਿੱਸਾ ਅੱਧਾ ਕਿਲੋ ਦੁੱਧ 'ਚ ਵੀ ਨਾਰਮਲ ਪੀਲਕ ਜੀ ਆਵੇ। ਇਹ ਜੇ ਥੋੜੀ ਜ਼ਿਆਦਾ ਹੋ ਗਈ, ਅੱਧਾ ਚਮਚਾ ਪਾ ਬੇਟੇ, ਤੇ ਡਰ ਵਾਲੀ ਕੋਈ ਗੱਲ ਨਹੀਂ ਸਾਡੇ ਹਿਸਾਬ ਨਾਲ ਤਾਂ ਆ ਦਿੰਦੇ ਆ।
ਹੂੰ, ਇਹ ਥੋੜਾ ਵੱਧ ਪਿਆ। ਹਲਦੀ ਹੈ ਤਾਂ। ਨਹੀਂ ਨਹੀਂ, ਹੈ ਨਹੀਂ। ਸਾਡੇ ਹਿਸਾਬ ਨਾਲ ਕੀ ਮਤਲਬ ਜੀ? ਨਹੀਂ, ਕੋਈ ਡਰ ਨਹੀਂ ਦਾ, ਮੈਂ ਤੁਹਾਡੇ ਨਾਲ ਯਾਰ।
ਅਸੀਂ ਕਰੀ ਜਾਂਦੇ ਆ ਬਾਈ ਯਾਰ, ਸਾਡੇ ਮੰਨ ਕੇ ਸਾਡਾ ਐਕਸਪੈਰੀਮੈਂਟ ਸਾਡੇ ਕਬੂਤਰਾਂ ਨਾਲ, ਤੁਸੀਂ ਆਪਦਾ ਵੇਖ ਕੇ ਸਿੱਧਾ ਹੀ ਹਿਸਾਬ ਕਿਤਾਬ ਆ।
ਹਾਂ, ਵੀਡੀਓ ਵੇਖ ਲਿਓ ਉਹਦੀ।
ਨੂੰ ਵੇਖ ਕੇ ਦਿਓ ਯਾਰ।
ਤੁਹਾਨੂੰ ਦੱਸ ਹੀ ਦਊਂ ਧੜਕਣ ਦੀ, ਧੜਕਣ ਦੱਸ ਹੀ ਦੇਵਾਂ।
ਅਸੀਂ ਤਾਂ ਆਪਦਾ ਦੇਵਾਂਗੇ
ਨਹੀਂ,
ਇਹ ਤੁਹਾਨੂੰ ਕੱਲ ਨੂੰ ਹੀ ਦੱਸਦਾ, ਕੋਈ ਡਰ ਨਹੀਂ ਯਾਰ।
ਉਹ ਦੱਸ ਦੇ ਨੂੰ ਯਾਰ
ਲਿਆਓ ਜੀ।
ਹਾਂ, ਦਿੱਕਤ ਵਾਲੀ ਗੱਲ ਨਹੀਂ।
ਮੁੱਦੇ ਕਰ ਦੂ।
ਤੇ ਹੁਣ
ਆ ਜਾਓ ਜੀ।
ਫਸਟ ਕਬੂਤਰ ਚੱਕ ਲਗਏ ਜੀ ਆਪਣਾ।
ਬਸ ਦੁੱਧ ਨੂੰ 15 15 ml ਤੇ ਦਿੰਨੇ ਆ।
ਹਾਂਜੀ।
ਹਾਂਜੀ, ਚੱਕਦੇ ਆ ਜੀ।
ਚੱਕੋ ਜੀ, ਇਹਨੂੰ ਵੀ ਫੜਾ ਹੁਣ।
ਐ ਦੂਜੂ ਫੜਦਾ ਨਾ, ਇਹਨੂੰ ਬੰਦ ਕਰ ਲਿਆ ਕਰ।
ਲਓ ਜੀ, ਫਸਟ ਕਬੂਤਰ ਆ ਗਿਆ ਜੀ।
ਚੱਲ ਲਓ ਜੀ। ਹਾਂਜੀ, ਪਹਿਲਾ ਕਬੂਤਰ ਆ ਗਿਆ ਜੀ।
ਗੈਸ ਦਾ ਪਰ
ਫਲੈਸ਼ਾਂ ਕਿਉਂ ਨਹੀਂ ਜਗ੍ਹਾ, ਕਿਉਂ ਨਹੀਂ ਜਗ੍ਹਾ? ਚੱਲ ਕੋਈ ਗੱਲ ਨਹੀਂ, ਫਲੈਸ਼ ਨੂੰ ਕੋਈ ਚੰਨ ਨੂੰ ਹੀ ਬਹੁਤ ਹੈ।
ਪਤਾ ਨਹੀਂ
ਅੱਧਾ ਕਰਦਾ ਜੀ।
ਚੱਲ ਦੇ ਦੇ ਤਾਂ 15 ml ਯਾਰ ਹੈ ਮਾਰ ਪਾ
ਮਾਰਾਂ ਜੜ ਵਿੱਚ ਦੇ
ਇਹ ਬਗਲ ਪੂੰਝੇ ਵਾਲਾ ਜੀ।
ਕੇ। ਬਗਲ ਫੂੰਜੇ ਵਾਲੀ ਕਬੂਤਰੀ, ਹਾਂਜੀ, ਪੱਠੀ 15 ml ਜਾਣ ਦੇ, ਕੋਈ ਨਾ, ਜਾਣ ਦੇ, ਜਾਣ ਦੇ, ਕੋਈ ਦਿੱਕਤ ਨੀ।
15 ਠੀਕ ਹੈ।
ਦੇਖਿਆ ਵੀ ਤੜਕੇ ਵੇਖਾਂ ਕੀ ਬਣਦਾ ਉਹਨੇ।
ਪਿਆਰ ਨਾਲ ਦੇਵਾਂਗੇ ਜੀ।
ਗਿਆ ਦੁੱਧ ਜਾ।
ਬਾਬਾ ਗਿਆ ਆ ਜਾਓ।
ਓਕੇ ਜੀ, ਆ ਜਾਓ ਜੀ।
ਇਹ ਕੱਢ ਕੇ ਲਿਆਉਂਗੇ
ਕੱਢ ਕੇ ਲਿਆਵਾਂਗੇ।
ਕੱਢ ਕੇ।
ਰੱਸਾ ਬਹੁਤ ਮੇਰੇ ਲੱਕ ਨਾਲ।
ਸਹੀ ਹੈ ਨਾ?
ਬਹੁਤਾ ਬਹੁਤਾ ਕੋਈ ਡਰ ਨਹੀਂ, ਬਸ ਤੇਰੇ ਤੇ ਯਕੀਨ ਹੈ, ਮੈਨੂੰ ਅੱਖਾਂ ਮੀਚ ਕੇ ਦੱਬੀ ਆ, ਜਿਵੇਂ ਤੈਨੂੰ ਲੋਟ ਲੱਗਦਾ। ਦਿਮਾਗ ਮੇਰਾ ਪੂਰਾ ਸੈੱਟ ਹੈ ਤੇ ਨੁਕਸੇ ਮੈਂ ਰਾਤ ਨੂੰ ਸੁੱਤਾ ਪਿਆ ਸੋਚ ਕੇ ਤੇ ਤੜਕੇ ਦੇ ਦਿੰਦਾ ਇਹੋ ਜਿਹਾ।
ਹੂੰ।
ਹਾਂ, ਠੀਕ ਹੈ ਕਿ ਨਹੀਂ?
ਲੋ ਜੀ।
ਇਹ ਥੋੜੀ ਨਾ ਦਿਮਾਗੀ ਨਾ ਸੰਤੁਲਨ ਤੇ ਵਿਗੜਿਆ ਪਿਆ, ਉਹਦਾ ਕਰਕੇ ਨਤੀਜੇ ਆ ਸਾਰੇ ਆ।
ਗੈਸਾਂ ਦਾ ਭਾਰਾ ਹਾਰਾ
ਆਹ ਕੀ ਹੋਇਆ ਪਿਆ ਓਏ? ਆ ਵੇਖੀ, ਸਹੀ ਆ ਇਹ?
ਜਿੰਨਾ ਕੁਝ ਵੀ ਕਰੇ ਨਾ ਆਪਾਂ, ਠੀਕ ਹੈ ਕਿ ਨਹੀਂ?
ਬਸ।
ਹਾਂ ਸਹੀ ਹੈ, ਸਹੀ ਹੈ, ਹਾਂ, ਕੋਈ ਦਿੱਕਤ ਨਹੀਂ, ਸਹੀ ਹੈ।
ਨਹੀਂ, ਕੋਈ ਡਰ ਵਾਲੀ ਗੱਲ ਨਹੀਂ।
ਜੀ, ਕਾਲਾ ਡੱਬਾ।
ਹਾਂਜੀ, ਡੱਬਾ ਆ ਗਿਆ ਜੀ ਆਪਣਾ ਗੁਲਾਬੀ ਟੂਸਾਂ ਵਾਲਾ। ਦਮਣੀ ਥਾਮਣੇ ਤਾਂ ਚੱਲ ਬਾਅਦ ਚ ਕੱਢ ਲਾਂ, ਕਰਾ ਦੁੱਧ ਦੇ ਲਗੇ ਹਨਾ।
ਹਾਂਜੀ। ਦੁੱਧ ਦੇ।
ਇਹ ਯਾਰ ਦੇਣਾ ਬਾਬੇ ਕਬੂਤਰ ਆ ਲੈ, ਹੁਣ ਤਾਂ ਰੱਜੇ ਬੈਠਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਕਬੂਤਰ ਤੜਕੇ ਨੂੰ ਵੇਖਾਂ ਕੀ ਫਰਕ ਪੈਂਦਾ ਇਹਨਾਂ ਨੂੰ। ਆ ਤੜਕੇ ਨੂੰ ਤਾਂ ਏਡੀ ਸੀ ਤਾਂ ਬਾਕੀ ਇਹ ਕਿਹੜਾ ਕੋਈ ਹੋਰ ਚੀਜ਼ ਆ ਮੈਡੀਕਲ ਵੀ ਤੜਕੇ ਨੂੰ ਫਰਕ ਪਾ ਦੂਗਾ। ਤੇ ਪਰ ਉਹ ਗੱਲ ਹੈ ਵੀ ਦੋ ਵਾਰੀ ਦੇਣਾ, ਇਹ ਬਾਹਲੇ ਵਾਰੀ ਨਹੀਂ, ਦੋ ਵਾਰੀ। ਅੱਜ ਦੇ ਤਾਂ, ਜਿਵੇਂ ਅੱਜ ਦੇ ਤਾਂ ਤੇ ਮੰਨ ਕੇ ਚੱਲ 4 ਕੁ ਦਿਨ ਛੱਡ ਕੇ, 5 ਦਿਨ ਛੱਡ ਕੇ ਇੱਕ ਦਿਨ ਫੇਰ ਦੇ ਤਾ।
ਠੀਕ ਹੈ ਜੀ,
ਹਫ਼ਤੇ ਦੇ ਨਹੀਂ
ਹਾਂ ਠੀਕ ਆ ਆਪ ਹੀ।
ਆ ਜਾਓ ਜੀ, ਆਇਓ।
ਤੇ ਬਾਕੀ ਬਸ ਹੁਣ ਤੁਹਾਨੂੰ ਕਬੂਤਰ ਦਿਖਾਵਾਂਗੇ ਕਾਂਟੀ ਕਰਾ ਕਰਾ ਦੇਣਗੇ, ਫਿਰ ਦਿਖਾਵਾਂਗੇ।
ਓ ਯਾਰ,
ਨਿਗਾਹ ਨਾ ਆਉਂਦੇ ਕਿਤੇ ਵੀ ਨਹੀਂ ਕੱਢਦੇ।
ਯਾਰ ਜੇ ਮਜ਼ੇ।
ਅੱਠਵਾਂ ਨੌਵਾਂ ਸੀ ਹਨਾ?
ਪਤਾ ਨਹੀਂ ਯਾਰ, 10ਵਾਂ 15ਵਾਂ ਹੀ ਮੈਨੂੰ ਤਾਂ ਲੱਗਦਾ ਯਾਰ।
ਨਹੀਂ, ਨੌਵਾਂ ਸੀ, ਨੌਵਾਂ। ਹਾਂਜੀ ਹਾਂਜੀ ਹਾਂਜੀ, ਇਹ ਆ ਗਿਆ ਆਪਣਾ
ਹਾਂਜੀ, ਚੈੱਕ ਕਰ ਰਹੇ ਜੀ।
12ਵਾਂ ਕਬੂਤਰ ਆਈ ਆ,
12ਵਾਂ।
ਹਾਂਜੀ, ਤੇ ਦੇ ਕੇ ਕਰਾਂ ਇਹ ਬਸ ਥੋੜੇ ਹੀ ਰਹਿ ਗਏ, ਦੂਆਂ ਦੇ ਇੱਕ ਦੋ ਹੀ ਰਹਿ
12ਵਾਂ ਕਬੂਤਰ
ਹੂੰ
ਗਏ ਹਨਾ।
ਬਹੁਤ ਦਰ। ਹਾਂ,
ਤੇ ਖਿੱਚੀ ਤੁਰੇ ਨਾ ਕੰਮ ਅਸੀਂ। ਉਹ ਵਾਹਿਗੁਰੂ ਵਾਹਿਗੁਰੂ ਵੇਚਦੀ ਫਿਰ ਵੀਡੀਓ ਇੰਨਾ ਟਾਈਮ ਹੈ ਨਾ ਸਾਡੇ ਕੋਲੇ। ਭਰਦਾ ਦਿਖਾਇਆ ਕਰ,
ਵੀਡੀਓ ਫਿਰ ਲੰਮੀ ਵਾਲੀ ਹੋਈ ਤਾਂ ਕਰਕੇ।
ਹੂੰ
ਭਰਦਾ ਦਿਖਾ ਬਈ, ਸਿਰਿੰਜ ਭਰਦਾ ਵਿਖਾ। ਹਾਂ, ਤੂੰ ਕੋਲੇ ਜਾ ਕੇ ਦਿਖਾਣਾ, ਇੱਥੋਂ ਕੀ ਦਿਖੂਗਾ?
ਓਏ ਉਹ ਸਿੱਟ ਦੂੰਗਾ ਮੋਬਾਈਲ 'ਚ, ਮੈਂ ਦੋ ਫੜੇ ਹੱਥ 'ਚ, ਆਦਾ ਰੋਗੀ ਜੀ।
ਮੈਨੂੰ ਸਿੱਟਦਾ ਤੂੰ। ਹਾਂ ਲਾ ਤੀ।
ਲਾਸਟ ਕਬੂਤਰ ਆ ਚੁੱਕਿਆ ਹੈ, ਵਿੱਚ
ਲਾਸਟ ਰਹਿ ਗਿਆ ਜੀ,
ਹਾਂਜੀ ਠੀਕ ਹੈ
ਵਾਲਾ, ਵਿੱਚ ਵਾਲਾ।
ਘੰਟਾ ਲੱਗ ਗਿਆ ਨਾ ਹੌਲੀ ਹੌਲੀ ਯਾਰ।
ਬਈ। ਯਾਰ ਟਾਈਮ ਤਾਂ ਲੱਗਦਾ ਹੀ ਨਾ ਯਾਰ।
ਬਾਈ ਯਾਰ ਕੰਮ
ਬਰੀਕੀ ਕੰਮ ਵਾਲਾ ਏ।
ਮੈਂ ਨਾ ਥੋੜਾ ਜਿਹਾ ਖੁਸ਼ ਬਾਹਲਿਆ ਹੋਈ ਜਾਂਦਾ, ਮੈਨੂੰ ਖੁਸ਼ੀ ਬਾਹਲੀ ਆ ਤਾਂ ਕਰ।
ਹਲਦੀ ਦੁੱਧ ਨੇ ਕੁਸਤਾ ਹੋਈ ਜਾਂਦੀ
ਹਲਦੀ ਹਾਂ, ਤਾਂ ਕਰਕੇ ਬਸ, ਹੋਰ ਕੋਈ ਗੱਲ ਨਹੀਂ। ਥੋੜਾ ਸਾਨੂੰ ਵੀ ਡਰ ਜਿਹਾ ਲੱਗੇ ਵੇਖ ਕੇ, ਕੋਈ ਖੱਟੀ ਜਿਹੀ ਹੋ ਗਿਆ ਤਾਂ ਕਰਕੇ।
ਜੀ। ਚੰਗੀ ਹੈ।
ਟੱਟੀਆਂ ਲਾ ਦੂਗੇ ਕਬੂਤਰਾਂ ਨੂੰ।
ਤੇ ਇਹ ਬੈਠਾ ਲਈ ਆ ਬਈ ਕਾਲੀ ਦੀ।
ਕਾਲੀ ਦੀ ਪੱਠੀ
ਤੇ ਲਓ ਜੀ, ਠੀਕ ਹੈ ਕਿ ਨਹੀਂ? ਬਸ ਲਗਭਗ ਇਧਰਲੇ ਖੁੱਡਿਆਂ ਨੂੰ ਦਿੱਤਾ ਦੇ।
ਪੱਠਾ
ਆਹੀ ਸੀਗਾ ਬਾਬੇ ਹੁਣ ਆਹੀ। ਇਹ ਹੁਣ ਤੁਹਾਨੂੰ ਉਹ ਦੱਸ ਦੇਣਾ ਮੈਂ, ਗੱਲ ਮੁੱਕੀ ਰਾਂਦ ਗਈ, ਠੀਕ ਹੈ ਨਹੀਂ?
ਆ ਛੱਡ ਕੇ ਨੂੰ
ਕੋਈ
ਇਹਨੂੰ ਛੱਡ ਕੇ ਨਾ ਤੇ ਚੱਲ ਖੁੱਡਾ ਵੀ ਖੋਲ੍ਹਣਾ ਮੜਾ ਸਿਰ ਉੱਪਰ ਪ੍ਰਭਾਵ ਜਿਹਾ ਵੱਧ ਪੈਂਦਾ ਹੈਗਾ ਐਂ ਬਾਬਾ।
ਥੰਬਨੇਲ, ਥੰਬਨੇਲ।
ਕੋਈ ਨਾ ਤਾਂ ਕੱਢ ਦੇ, ਮਾੜਾ ਜਿਹਾ ਗੱਲ ਸੁਣਾਂਗੇ। ਕੀ ਕਹਿੰਦੇ ਸੀ ਮੈਂ ਯਾਰ, ਅੱਜ ਪਤਾ ਨਹੀਂ ਕੀ ਹੋਇਆ ਵਾ, ਦਿਮਾਗ ਹੀ ਅਪਸੈਟ ਹੋਇਆ ਪਿਆ ਯਾਰ।
ਕੀ ਮੈਂ ਕੀ ਹੈ?
ਹਾਂ, ਇਹ ਤੁਸੀਂ ਪੁੱਛੋਗੇ ਵੀ ਫਾਇਦੇ ਕੀ ਹੈ। ਹੁਣ ਵੀ ਤੁਸੀਂ ਆਖੋਗੇ ਦੇ ਕੇ ਪਰਾਂ ਹੋ ਗਏ ਨਾ, ਸਾਨੂੰ ਦੱਸਿਆ ਨਾ, ਸਾਨੂੰ ਪਤਾ ਹੀ ਨਹੀਂ ਲੱਗਾ ਕੀ ਸਿਰ ਦੀ ਆਪਣੀ ਗੱਲ ਜੀ।
ਦੁੱਧ ਵੱਧ
ਹਾਂ ਬਾਬੀ, ਦੁੱਧ ਪਿਆ, ਦੁੱਧ ਪਿਆ ਤਾਂ ਕਿਹੜਾ ਕਹਿ ਦਾਂਗੇ, ਐਂ ਚੱਕਰ ਨਹੀਂ ਬਈ। ਗਾਂ ਦਾ ਦੁੱਧ ਲੈਣਾ, ਦੇਸੀ ਗਾਂ ਦਾ ਹੋਇਆ ਤਾਂ ਬੜਾ ਚੰਗਾ ਹੈ। ਤੇ ਕੈਮਰੇ ਦੇ ਪਿੱਛੇ ਸਾਨੂੰ ਚੁੱਭ ਹਸਾਈ ਨਾ ਜੀਭਾਂ ਕੱਢ ਕੱਢ ਕੇ, ਠੀਕ ਹੈ ਕਿ ਨਹੀਂ?
ਉਹ ਪਾਕਿਸਤਾਨ ਵਾਲਿਆਂ ਕੋਲ ਆਏ।
ਨਹੀਂ ਹੱਸਦੇ ਜੇ ਵੈ ਤੋਂ ਕਰੀ ਜਾਂਦਾ। ਤੇ ਇਹਦਾ ਕਾਰਨ ਬਾਬੇ ਉਹ ਹੈਗਾ, ਮੰਨ ਕੇ ਚੱਲ ਜਦੋਂ ਕਬੂਤਰਾਂ ਅੰਦਰ ਮਾੜੀ ਮੋਟੀ ਗੜਬੜ ਹੁੰਦੀ ਹੈ, ਠੀਕ ਹੈ ਕਿ ਨਹੀਂ? ਉਹਦੇ ਕਿ ਤਾਂ ਸਹੀ ਸੀ ਰੱਖ ਤੂੰ ਕਰਕੇ ਕੈਮਰੇ ਯਾਰ ਦੱਸਣਾ ਹਸਾਣਾ ਹਸਾਣਾ, ਵੀਡੀਓ ਵਈ ਲੰਬੀ ਹੋ ਜਾਂਦੀ ਹੈ, ਠੀਕ ਹੈ ਕਿ ਨਹੀਂ?
ਉਹ ਤਾਂ ਜੀਭਾਂ ਕੱਢੀ ਮਾਰੀ ਜਾਂਦੇ।
ਤੇ ਕਬੂਤਰਾਂ ਦੇ ਅੰਦਰ ਮਾੜੀ ਮੋਟੀ ਕੋਈ ਗੜਬੜ ਗੁੜਬੜ ਹੋਵੇ, ਠੀਕ ਹੈ, ਅੰਦਰੋਂ ਥੱਲੋਂ ਨੀਲੇ ਹੋਣ ਤੇ
ਉਹ ਮਾਰ ਭੈਣ ਚੋ, ਰੋਕ।
ਚੁੱਪ ਕਰ ਜੋ ਯਾਰ, ਦੱਸਦੇ ਆ ਬਈ ਯਾਰ, ਇੱਕ ਤਾਂ ਹਸਾਈ ਬਾਹਲਾ ਜਾਂਦੇ ਆ, ਸਾਡੀ ਟੀਮ ਨੇ ਬਾਹਲਾ ਹੱਸ ਖਾਸ ਮੋਕ ਸ਼ੇਰ ਹੈ ਸਾਡੇ, ਠੀਕ ਹੈ ਕਿ ਨਹੀਂ?
ਹਸਾ ਨਾ।
ਤੇ ਬਸ ਕੁਛ ਨਹੀਂ, ਜਦੋਂ ਥੱਲੋਂ ਕਬੂਤਰ ਹੁਣ ਤੁਹਾਡੇ ਨੀਲੇ ਕਾਲੀਆਂ ਬਿੱਠਾਂ ਮਾਰਦੇ ਹੁਣ ਤੁਹਾਨੂੰ ਐਂ ਲੱਗੇ ਵੀ ਕਬੂਤਰਾਂ ਨੂੰ ਅੰਦਰੋਂ ਤਰੌਤੀ ਦੀ ਲੋੜ ਹੈ, ਕਬੂਤਰ ਖੁਸ਼ਕ ਹੈ, ਕਬੂਤਰ ਅੰਦਰ ਮਾੜੀ ਮੋਟੀ ਕੋਈ ਗੜਬੜ ਹੈ, ਕੋਈ ਇਨਫੈਕਸ਼ਨ ਹੈ ਹਨਾ, ਤੇ ਉਹ ਮੰਨ ਕੇ ਚੱਲੋ ਬਸ ਉਹ ਚੀਜ਼ ਨੂੰ ਠੀਕ ਕਰਨ ਵਾਸਤੇ ਹੈ। ਥੱਲੋਂ ਕਬੂਤਰਾਂ ਨੂੰ ਲਾਲੀ ਚ ਲਿਆਊਗਾ, ਇਹ ਲਾਲ ਹੋ ਜਾਣਗੇ, ਦਾਣਾ ਪਾਣੀ ਖਾਣ ਪੀਣ ਲੱਗ ਜਾਣਗੇ, ਠੀਕ ਹੈ ਕਿ ਨਹੀਂ? ਤੇ ਕਬੂਤਰ ਅੰਦਰੋਂ ਸੈੱਟ ਹੋ ਜਾਣਗੇ, ਕਹਿਣ ਦਾ ਭਾਵ ਹੈ।
ਤੇਰਾ ਮੂੰਹ ਵੇਖਿਆ ਸੀ।
ਹੁਣ ਜਿਹੜੇ ਸਾਡੇ ਪਾਸ ਹੱਸੀ ਜਾਂਦੇ ਨਾ, ਤੇ ਲੋਕਾਂ ਨੇ ਆਪਣੀ ਗੱਲ ਤੇ ਯਕੀਨ ਨਹੀਂ ਕਰਨਾ,
ਓਏ ਓਏ ਯਾਰ,
ਆ ਲੱਖ ਫੁੱਦੂ ਲਾਈ ਨਹੀਂ ਬੈਠੇ ਦੇ
ਕੋਈ ਫੁੱਦੂ ਨਹੀਂ ਨੇ ਸਾਡਾ।
ਤੇਰਾ ਮੂੰਹ ਵੇਖ ਕੇ ਹਾਸੀ ਆ ਜਾਂਦੀ ਯਾਰ।
ਗੱਲ ਤੋਂ
ਮੇਰੇ ਮੂੰਹ ਤੇ ਕੀ ਭਾਵੇਂ
ਰੋਜ਼ ਵਾਲਾ ਮਨਪ੍ਰੀਤ ਹੈ, ਉਹੀ ਕੁਛ ਹੈ।
ਆ, ਇਹ ਤਾਂ ਪਿਆਰ ਵਾਲਾ ਕਰਦਾ, ਹੋਰ ਤਾਂ ਕੋਈ ਗੱਲ ਨਹੀਂ।
ਇਹ ਜੋੜਾ ਫੜਾ ਕੇ ਮੈਨੂੰ।
ਤੇ ਬਸ ਆਹੀ ਗੱਲ ਸੀਗੀ, ਕਬੂਤਰਾਂ ਨੂੰ ਸੈਟਿੰਗ ਕਰਨ ਵਾਸਤੇ ਹੀ ਹੈ।
ਹਾਂ,
ਜੇ ਤੁਹਾਨੂੰ ਲੱਗਦਾ ਤੁਹਾਡੇ ਗੜਬੜੀ ਜਾਂ ਤਾਂ ਦਿਓ ਨਾ, ਊਂ ਵੈਸੇ ਨਾ ਦਿਓ, ਠੀਕ ਆ। ਹੁਣ ਜਿਵੇਂ ਯਾਰ ਬਾਜਰਾ ਬੂਜਰਾ ਬਾਹਲਾ ਪਾਇਆ, ਗਰਮ ਖੁਰਾਕਾਂ ਬਾਹਲੀਆਂ ਪਾਈਆਂ, ਐਂ ਲੱਗਾ ਆਪਣਾ ਕਬੂਤਰ ਖਿੱਲ ਕੇ ਜੇ ਬਿੱਠ ਮਾਰਦਾ ਹਨਾ, ਕਾਲੀ ਬਿੱਠ ਮਾਰਦਾ, ਅੰਦਰੋਂ ਖੁਸ਼ਕ ਹੈ, ਥੱਲੋਂ ਨੀਲਾ ਹੈ ਕਬੂਤਰ, ਕਬੂਤਰ ਥੱਲੋਂ ਭਰਿਆ ਨਹੀਂ, ਉਹ ਚੀਜ਼ ਵਾਸਤੇ ਕਬੂਤਰ ਨੂੰ ਤਰ ਕਰ ਦੂਗਾ ਤੇ ਕਬੂਤਰ ਨੂੰ ਸੈੱਟ ਕਰ ਦੂਗਾ।
ਰੀਸ ਨਾ ਕਰਿਓ।
ਆਹੀ ਕੰਮ ਹੈ ਦੁੱਧ ਦਾ।
ਹੂੰ, ਤਰ ਕਰ ਦੂ।
ਰੈਗੂਲਰ ਨਹੀਂ ਦੇਣਾ ਕਿਤੇ ਰੋਜ਼ ਹੀ ਹੱਥ ਨੇ ਡਹਿ ਪਿਆ ਕਰੋਂ ਲੈ ਕੇ ਸਰੰਜਾ ਤੇ ਤੇਰੀ ਲੈ ਇਹਦੀ ਕੱਲਾ ਦੁੱਧ ਹੀ ਪਈ ਜਾਊ। ਐ ਮਾੜਾ ਇੰਨਾ ਵੀ ਨਹੀਂ, ਬਸ ਦੋ ਜਾਂ ਤਿੰਨ ਵਾਰੀ ਵੱਧ ਤੋਂ ਵੱਧ, ਬਸ ਦੋ ਤਿੰਨ ਵਾਰੀ ਦਿੱਤਾ ਬਹੁਤ ਹੈ। ਇੱਕ ਮੰਨ ਕੇ ਚੱਲ ਵੀ ਇੱਕ ਸੀਜ਼ਨ ਚ ਕਹਿਣ ਦਾ ਭਾਵ ਹੈ ਹਨਾ, ਵੀ ਹੁਣ ਸਿਆਲ ਚੱਲੀ ਜਾਂਦਾ, ਦੋ ਤਿੰਨ ਵਾਰੀ ਦੇਤਾ ਬਸ ਲੋਟ ਹੈ, ਓਕੇ ਸੈੱਟ ਹੈ ਕੰਮ। ਤੇ ਗਰਮੀ 'ਚ ਇਹੀ ਚੀਜ਼ ਦੀ ਰਿਕਵਰੀ ਵਾਸਤੇ, ਠੀਕ ਹੈ ਕਿ ਨਹੀਂ, ਦਹੀਂ ਹੁੰਦੀ ਠੰਡੀ, ਹੁਣ ਦਹੀਂ ਦੇ ਨਹੀਂ ਸਕਦੇ ਕਿਉਂਕਿ ਠੰਡ ਹੈ।
ਹਾਂ, ਠੰਡ ਹੈ।
ਬਸ ਦੁੱਧ ਤੇ ਦਹੀਂ ਉਹ ਇੱਕੋ ਹੀ ਕੰਮ ਕਰਦੇ ਆ। ਉਦੋਂ ਆਪਾਂ ਦਹੀਂ ਲੈਣੀ ਹੈ ਤੇ ਵਿੱਚ ਮਾੜਾ ਮੋਟਾ ਟੈਟਰਾਸਾਈਕਲਿਨ ਪਾਉਣਾ ਜਾਂ ਹਲਦੀ ਪਾ ਲਿਓ ਤੇ ਦੇ ਦਿਓ ਘੋਲੇ, ਕਬੂਤਰ ਸੈੱਟ ਹੋ ਜਾਊਗਾ, ਓਕੇ ਦਾ ਰਿਪੋਰਟ। ਬਸ ਆਹੀ ਗੱਲਬਾਤ ਸੀ ਬਾਬਿਓ, ਤੇ ਸੈੱਟ ਹੈ ਕੰਮ। ਹਾਂਜੀ।